ਅਜੇ ਤੋਂ ਪਹਿਲਾਂ ਸਵਾਲ ਕੀਤਾ ਜਾਂਦਾ ਹੈ ਕਿ ਤੁਸੀਂ ਅਕਾਲੀ ਸਰਕਾਰ ਦੇ ਰਹਿਧਿਆ ਪੰਚਰਕ ਮੁੱਦਿਆਂ ਜਿਨ੍ਹਾਂ ਕਾਰਨ ਹਜ਼ਾਰਾਂ ਸ਼ਹੀਦियां ਹੋਈਆਂ ਉਹਨਾਂ ਨੂੰ ਵਿਸਾਰਨ ਦਾ ਤੁਸੀਂ ਇਹ ਗੁਣਾ ਕੀਤਾ ਕਿ ਨਹੀਂ ਕੀਤਾ ਹਾ ਹਾ ਦੱਸਣਾ ਚਾਹੁੰਦੇ ਨੇ ਹਾਂ ਦੂਜਾ ਸਵਾਲ ਤੁਹਾਡੇ ਕੋਲ ਹੈ ਬਹੁਤ ਤੋਂ ਨਾ ਹੋਈਆਂ ਸਤਾ ਦੇ ਨਾਮ ਹਰ ਇੱਕ ਬਾਤੀ ਰੋਪੂਚਾ ਦਾਇਰਨ ਰੋਪੂਚਾ ਦਾਇਰਨ ਉਹਦਾ ਹਾਂ ਦਾ ਹਾਂ ਵਿੱਚ جواب ਦੇਈ ਜਾਓ ਸਵਾਲ ਮੈਂ ਪੜ ਰਿਹਾ ਸੰਗਤ ਦੇ ਸੰਬੰਧ ਵਿੱਚ ਆਰੇ ਕੁਝ ਹਾਂ ਦਾ ਨਾ ਦਾ ਜਵਾਬ ਦੇ ਜਾਓ ਦੂਜਾ ਸਵਾਲ ਤੁਹਾਡੇ ਕੋਲ ਹੈ ਕਿ ਜੇ ਗੁਨਾਹ ਸਿੱਖਾਂ ਦਾ ਕੋ ਕੋ ਤੇ ਕਤਲ ਕਰਨ ਵਾਲੇ ਜਾਂ ਅਵਸਾਰਾਂ ਨੂੰ ਤਰੱਕੀਆਂ ਦੇਣੀਆਂ ਉਹਨਾਂ ਦੇ ਪਰਿਵਾਰਾਂ ਨੂੰ ਸਿੱਖਾਂ ਦੇਣੀਆਂ ਤੁਸੀਂ ਇਹ ਗੁਨਾਹ ਕੀਤਾ ਹੈ ਕਿ ਨਹੀਂ ਹਾਂਜੀ ਤੀਜਾ ਸਵਾਲ ਹੈ ਕਿ ਕਿ ਤੁਸੀਂ ਕਹਿੰਦਾ ਬੁਸ਼ਮਾਰਾ ਸੌਦਾ ਸਾਥ ਜੇ ਸਿਰੋਦਰ ਦੋ ਦਵਾਈ ਤੇ ਸੀ ਉਹਨੂੰ ਵਾਪਸ ਕਰਉਂ ਤਾਂ ਗੁਨਾਹ ਕੀਤਾ ਕਿ ਨਹੀਂ ਆ ਅਦਾਨ ਰਾਮ ਨੇ ਤੁਸੀਂ ਇਹ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਉਹਦਾ ਜਵਾਬ ਆ ਰਿਹਾ ਆਰ ਕੇ ਜੋ ਡਾਕਟਰ ਸਵਾਲ ਪੁੱਛਦੇ ਹੈ ਕਿ ਸੌਦਾ ਸਾਥ ਨੂੰ ਦਵਾਈ ਦਵਾਈ ਉਹਦੇ ਬਿਨਾਂ ਕਿਸੇ ਦੇ ਮੰਗਰ ਤੋਂ ਜੇਕਰ ਤੁਸੀਂ ਦਸਤਾਵੇਜ਼ਾਂ ਨੂੰ ਆਪਣੇ ਹੈਸ਼ਟੇਗ ਚੰਗੀ ਕਰਵਾਇਆ ਜੋ ਸਮੀਟਮੈਂਟਾਂ ਮੇਰੇ ਹੋਣ ਫੰਡਰ ਦੇ ਵਿੱਚ ਚਰਚਾ ਵੀ ਹੈ ਔਰ ਉਸੇ ਉਹਨਾਂ ਨੂੰ ਪੁੱਛੀਂ ਤੇਣੀ ਕਿ ਸਸਤੇ ਵਾਲੇ ਸਾਧਨਾਂ ਦਾ ਵਾਪਕਾ ਹੋ ਉਹ ਉਸਨੇ ਬੁਨਾਹ ਕੀਤਾ ਹੈ ਕਿ ਨਹੀਂ ਕੀਤਾ ਆ ਆ ਆ ਨਾ ਸਰਕਾਰਾਂ ਦੇ ਦੌਰ ਬਹੁਤ ਗਲੋਮੀ ਹੈ ਮੈਂ ਐਸ ਤਰ੍ਹਾਂ ਕੇ ਮੱਖੀ ਤੁਸੀਂ ਸੌਦਾ ਸਾਧ ਨੂੰ ਆਪਾਂ ਨੇ ਧਾਰ ਦੇ ਸੇਧਾਰਾਂ ਨੂੰ ਬੁਲਾ ਕੇ ਬੁਆਹ ਕੋ ਦੇਣਾਰੇ ਚਾਹ ਹੈ ਜਾਂ ਨਹੀਂ ਚਾਹ ਇਹ ਸਾਰਾ ਨੇ ਪ੍ਰਤੀਕਤ ਆਏ ਆਦਲ ਬਾਪੂ ਉਸ ਦੀ ਆਪਰੇ ਰਚਾਇਸ਼ ਤੇ ਸਭ ਤੋਂ ਸਾਫ ਦੇ 10 12 ਨੂੰ ਬੁਲਾ ਕੇ ਸੌਦਾ ਸਾਧ ਨੂੰ ਜਨਾ ਮੈਂ ਦੇ ਬੁਆਹ ਦੇਣ ਬਾਰੇ ਚਾਹ ਹੈ ਜਾਂ ਨਹੀਂ ਚਾਹ ਤੇ ਤੁਹਾਆਂ ਜਾਂਦੇ ਸੋ ਜਿਸੇ ਤਰ੍ਹਾਂ ਦਾ ਫੜਦਾ ਤੁਸੀਂ ਗੁਰੂ ਦੀ ਹਜ਼ੂਰੀ ਵਿੱਚ ਤਾਰ ਰੱਖੋ ਭਾਰ ਨੂੰ ਪਹੁੰਚਾਉਗੇ ਮਨ ਕਰਕੇ ਵੀ ਪਾਉਂਦੇ ਜਾਓਗੇ ਸੰਗਤ ਵਿੱਚ ਵੀ ਗੁਰੂ ਦੇ ਪਰਬਾਰ ਵਿੱਚ ਭਟੇ ਜਾਓਗੇ ਹਾਂਜੀ ਔਰ ਜਿਸ ਤਰ੍ਹਾਂ ਵੇਲੇ ਗੁਰੂ ਰਖਸ਼ਾ ਦੀ ਮਹਾਰਾਇਤ ਦੇ ਸ੍ਰੋਜ ਜੀ ਦੇ ਸਾਹਮਣੇ ਕੋਈ ਚੋਈ ਹੋਏ ਕੰਧਾਂ ਦੇ ਉੱਤੇ ਪੋਸਟਰ ਲਾਇਆ ਗਿਆ ਬਖਾਰਿਆ ਦੇ ਅੱਜ ਕਾਲ ਗੱਦਿੱਨਾ ਗਾਲਾ ਸੋਨਾ ਪੋਚਸਾਂ ਤੇ ਰਿਸ਼ੇ ਲੱਗਿਆ ਉਸੀ ਬੋਨਾ ਦੋਲੇ ਕੰਮ ਵਾਲਿਆਂ ਨੂੰ ਲੱਪੜ ਦੇ ਚ ਨਾ ਕੰਮ ਰਏ ਜਾਂ ਤੁਸੀਂ ਲੱਪਿਆ ਨਹੀਂ ਉਸ ਤੋਂ ਬਾਅਦ ਗੁੰਮਾ ਦੇ ਪਾਉਮ ਸਰੂਪਾਂ ਦੇ ਅੰਗ ਫਾਰ ਇਸ ਗਲੀਆਂ ਦੇ ਵਿੱਚ ਖਿਲਾਰੇ ਗਏ ਔਰ ਉਸ ਦੀ ਬੋਨਾ ਗੁੱਸਾ ਦੇ ਉਸ ਤੋਂ ਪਨਾਏ ਦਿੱਤੇ ਬੋਨਾ ਪਰ ਔਰ ਉਸ ਤੋਂ ਬਾਅਦ ਜਿਹੜਾ ਬੋਸਾਂ ਦਾ ਕਾ ਮਹਿਮਲ ਖੜਾ ਜਾਂ ਕੋਟਪੁਰਾ ਜਾ ਕੇ ਸੰਤਾਵ ਪਹਾੜੇ ਇਕੱਠੀਆਂ ਬੋਲ ਕੇ ਬੈਠੀਆਂ ਆ ਕੋਈ ਦੋਸਤ ਜਿੱਦ ਤੋਂ ਗੋਲੀ ਨਾਲ ਕੇ ਹੁੰਦਾ ਹੈ ਦੇਖੋ ਆ ਜ ਸਰਕਾਰ ਜਿਹੜੇ ਹੋਇਆ ਹੈ ਤੇ ਗੁਨਾਹੂ ਕਿ ਮਾਫੀ ਉੱਤੇ ਨਹੀਂ ਹੋਏ ਜਿੱਦਾਂ ਜਿਹੜੇ ਤੁਸੀਂ ਸਰਾਬ ਕਮੇਟੀ ਨੂੰ ਕਹ ਕੇ ਕਿ ਸੰਸਦ ਸਾਹ ਕੀ ਵਾਫੇ ਹੋਰ ਅਜਿਹਾ ਫੈਸਲਾ ਸੀ ਉਹ ਨੂੰ ਸਹੀ ਫੈਰਾਉਣ ਵਾਸਤੇ ਜਿਹੜੇ ਇਸ਼ਤਿਹਾਰ ਦਿੱਤੇ ਗਏ ਗੁਰੂ ਕੇ ਗੋਰਖ ਦੇ ਪੈਸੇ ਦੀ ਦੁਰਵਰਤੋਂ ਕੀਤੀ ਗਈ ਦੇਿਤੂ ਸੇ ਗੁਨਾਹ ਕੀਤਾ ਕਿ ਨਹੀਂ ਕੀਤਾ ਜਿਹੜੇ ਸ਼੍ਰਾਮਣਿਕ ਬੇਟੀ ਕੋੜਾ ਹੋ ਕੋਰਸ ਦੇ ਪੈਸਿਆਂ ਦੀ ਬੁਰਭਰਤੋ ਕਰਵਾਈ ਗਈ ਔਰ ਆਪਣੀ ਲਾਈ ਹੋਈ ਮੁਆਫੀ ਰੂਪ ਸਹਿਤ ਲੈਣੋਂ ਵਾਸਤੇ ਅਦਵਾਰਾਂ ਵਿੱਚ ਇਸ਼ਤਿਹਾਰ ਦਿੱਤੇ ਗਏ ਕੋਰਸ ਜੇ ਗੁਨਾਹ ਕੀਤਾ ਹਾਂਜੀ